ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਜ਼ਿਲ੍ਹਾ ਗੁਰਦਾਸਪੁਰ ਤੋਂ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਕਸਬਾ ਕਲਾਨੌਰ ਦੇ ਬਾਬਾ ਕਾਰ ਸਟੇਡੀਅਮ ਵਿੱਚ ਮਹਾਂ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਜ਼ਾਰਾਂ ਵਲੰਟੀਅਰ ਅਤੇ ਵਰਕਰਾਂ ਨੇ ਸ਼ਮੂਲੀਅਤ ਕੀਤੀ। ਪਰ ਖਰਾਬ ਮੌਸਮ ਦੇ ਚੱਲਦਿਆਂ ਆਈ ਹਨੇਰੀ ਝੱਖੜ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਨਾੜ ਨੂੰ ਲਾਈ ਅੱਗ ਦੇ ਕਾਰਨ ਪੰਡਾਲ ਵਿੱਚ ਲੱਗਾ ਟੈਂਟ ਹਵਾ ਵਿੱਚ ਉੱਡਦਾ ਦਿਖਾਈ ਦਿੱਤਾ। ਇਥੋਂ ਤੱਕ ਕਿ ਲੋਕਾਂ ਨੇ ਪਰਦਿਆਂ ਅਤੇ ਪੈਪਾਂ ਨੂੰ ਫੜ ਕੇ ਰੱਖਿਆ ਤਾਂ ਜੋ ਰੈਲੀ ਵਿੱਚ ਆਏ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਨੁਕਸਾਨ ਨਾ ਪਹੁੰਚੇ। ਉਧਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਸਟੇਜ ਤੋਂ ਬੋਲਦਿਆਂ ਕਿਹਾ ਕਿ ਇਹ ਹਨੇਰੀ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ ਹੈ, ਜੋ ਕਿ ਚਾਰ ਜੂਨ ਨੂੰ ਸਪਸ਼ਟ ਕਰ ਦੇਵੇਗੀ ਕਿ ਆਮ ਆਦਮੀ ਪਾਰਟੀ ਤੇਰਾਂ ਦੇ ਤੇਰਾਂ ਸੀਟਾਂ ਜਿੱਤ ਕੇ ਇਤਿਹਾਸ ਰਚੇਗੀ। ਉਧਰ ਲੋਕ ਸਭਾ ਉਮੀਦਵਾਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜਦ ਸਟੇਜ ਉੱਪਰ ਪਹੁੰਚੇ ਤਾਂ ਸਾਰੇ ਪੰਡਾਲ ਦੀ ਸਥਿਤੀ ਅਸਤ ਵਿਅਸਤ ਹੋ ਚੁੱਕੀ ਸੀ, ਪਰ ਉਹਨਾਂ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਹ ਜੋ ਹਨੇਰੀ ਝੱਖੜ ਝੁਲਿਆ ਹੈ, ਇਹ ਅਰਵਿੰਦ ਕੇਜਰੀਵਾਲ ਦੀ ਰਿਹਾਈ ਦੀ ਖੁਸ਼ੀ ਵਿੱਚ ਆਇਆ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਵਿਰੋਧੀਆਂ ਤੇ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਜੋ ਨਾੜ ਨੂੰ ਅੱਗ ਲਗਾਈ ਗਈ ਹੈ ਅਤੇ ਉਸ ਵਿੱਚ ਅੱਥਰੂ ਗੈਸ ਦੇ ਗੋਲੇ ਪਾਏ ਗਏ ਹਨ, ਇਹ ਉਹਨਾਂ ਦੀ ਬੁਖਲਾਹਟ ਦਾ ਨਤੀਜਾ ਹੈ, ਜੋ ਕਿ ਉਹਨਾਂ ਨੂੰ ਚਾਰ ਜੂਨ ਨੂੰ ਪਤਾ ਚੱਲ ਜਾਵੇਗਾ। Bureau report, all Punjab news.
ਅੱਜ ਰੈਲੀ ਦੇ ਸੰਬੰਧ ਚ ਤੁਸੀਂ ਬੋਲਿਆ ਬਹੁਤ, ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ ਅੱਜ ਦੀ ਸ੍ਰੀ ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਣ ਤੇ ਲੱਖ ਲੱਖ ਵਧਾਈ ਵੀ ਦਿੰਦਾ ਕਿ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਅੱਜ ਜ਼ਮਾਨਤ ਤੇ ਉਹ ਬਾਹਰ ਆਏ ਨੇ। ਬੜੀ ਖੁਸ਼ੀ ਆ ਲੋਕਾਂ 'ਚ, ਰੈਲੀ ਦੀ ਖੁਸ਼ੀ ਹੋਰ ਦੂਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ, ਮੇਰਾ ਹੋਰ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬੁਖਲਾਹਟ ਦਾ ਨਤੀਜਾ ਹੈ ਕਿ ਉਹ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀਗੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਏਦਾਂ ਚਾਹੀਦਾ ਨਹੀਂ। ਇਹ ਮੈਨੂੰ ਲੱਗਦਾ ਬੁਖਲਾਹਟ ਦਾ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਵੀ ਤਿੰਨ ਤੋਂ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦਾ
ਇਹ ਇਦਾਂ ਇਦਾਂ ਦੀ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ, ਕੀ ਲੱਗਦਾ ਤੁਹਾਨੂੰ?
ਬੁਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। ਤੇਰਾਂ ਜ਼ੀਰੋ ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ ਤੇਰਾਂ ਜ਼ੀਰੋ ਕਰਨਾ, ਤਾਂ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ ਤੇਰਾਂ ਜ਼ੀਰੋ ਤੇ।
ਤੇ ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਸੁਨੇਹਾ ਉਦੋਂ ਸੁਣ ਹੀ ਲਿਆ ਸੀ, ਮੈਂ ਹੁਣ ਅੱਜ ਵੀ ਦਿੱਤਾ।
ਅੱਜ ਅੱਜ ਕੀ ਹੈ, ਅੱਜ ਕੀ ਹੈ?
ਮੈਂ ਉਹੀ ਕਹਿੰਦਾ ਕਿ ਜਿਹੜੇ ਬਾਈ ਚ ਬਸਤੇ ਖੋਹੇ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਇਓ।
ਮੈਂ ਹੀ ਫੇਰ ਦਿੰਦਾ ਦੁਬਾਰਾ ਖੋਲਣ, ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ।
ਪਹਿਲਾਂ ਤਾਂ ਮੈਂ ਸਮੁੱਚੇ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਅੱਜ ਜ਼ਮਾਨਤ ਮਿਲ ਚੁੱਕੀ ਹੈ, ਉਹਦੇ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਅ, ਵਾਪਸੀ ਜਾਣਾ ਪੈਣਾ ਮੈਨੂੰ, ਮੈਂ ਰਿਸੀਵ ਕਰਨਾ ਹੈ ਉਹਨਾਂ ਨੂੰ ਜਾ ਕੇ।
ਯਾਰ ਤਾਂ ਕਰ ਲੈਂਦੇ ਆ।
ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਹੋਇਆ, ਇਹਦੇ ਕਰਕੇ ਅ, ਜਿਹੜਾ ਆਉਣ ਵਾਲਾ ਟਾਈਮ ਆ, ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ। ਔਰ ਦੂਸਰਾ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਜਿਤਨਾ ਟੈਂਟ ਅਹ, ਵਿੰਗਾ ਹੋ ਗਿਆ, ਸਾਰਾ ਪੰਡਾਲ ਟੇਢਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ, ਵੀ ਸਾਨੂੰ ਵੀ ਇਹ ਹੈ ਵੀ ਇਹ ਲੋਕ ਸਾਡੇ ਹੈ, ਪਰਿਵਾਰ ਹੈ ਸਾਡਾ, ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਮਾਲੀ ਸਿਹਤ ਦਾ ਨੁਕਸਾਨ ਨਾ ਹੋਵੇ, ਅਸੀਂ ਇਹਨੂੰ ਪੋਸਟਪੋਨ ਕਰਨਾ ਚੰਗਾ ਸੀ।
ਸ਼ਰਾਰਤੀ ਅਨਸਰ ਤੁਹਾਡਾ ਕੀ ਮੁਰਾਦ ਆ ਵੀ ਉਹ ਕਿਹਦੇ ਤੇ ਦਿੱਤਾ ਜਾਂਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰੱਕੀ ਨਾ ਕਰ ਸਕੇ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਿਆ, ਇਹ ਜਿਸ ਰਫ਼ਤਾਰ ਨਾਲ ਵੱਧ ਰਹੇ ਆ ਨਾ, ਇਹ ਸੁਪਨੇ ਲੈਣੇ ਬੰਦ ਕਰ ਦੇਣਗੇ ਵੀ ਇਹਨਾਂ ਦੇ ਵਿੱਚੋਂ ਕੋਈ ਰਾਜਨੀਤੀ
ਸਰ, ਅੱਜ ਦੀ ਅੱਜ ਦੀ ਰੈਲੀ ਤੇ ਕੋਈ ਲੱਗਦਾ ਕਿ ਵੀ ਆਪਣਾ ਵਿਰੋਧੀਆਂ ਦੀ ਨੀਂਦ ਉੱਡੇਗੀ ਜੀ?
ਕਿਹੜੀ ਅੱਜ ਦੀ? ਨਹੀਂ, ਅੱਜ ਦੇ ਰੈਲੀ ਸਾਨੂੰ ਇੱਕ ਹਿਸਾਬ ਦੀ ਕੈਂਸਲ ਹੀ ਕਰਨੀ ਪਈ ਜੀ, ਪਰ ਜਿਹੜਾ ਇਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ, ਠੀਕ ਆ, ਇਹ ਵਿਰੋਧੀਆਂ ਦੀ ਨੀਂਦ ਨਹੀਂ। ਇਹ ਤੁਸੀਂ ਖੜ ਜੋ, ਜਿੱਦਣ ਅਰਵਿੰਦ ਕੇਜਰੀਵਾਲ ਜੀ ਆਉਣਗੇ, ਸੀਐਮ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਉਣਗੇ, ਉਦੋਂ ਪਤਾ ਲੱਗੂ।
ਕਲਸੀ ਸਾਹਿਬ, ਮਾਹੌਲ ਕੀ ਆ? ਮਾਹੌਲ ਕੀ ਆ?
ਮਾਹੌਲ ਇੰਨੀ ਕੁ ਪ੍ਰਮਾਤਮਾ ਦੀ ਚੜ੍ਹਦੀ ਕਿਰਪਾ ਹੈ, ਇੰਨੀ ਕੁ ਅਹ, ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ। ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਵੇਖ ਲਿਆ, ਕਾਂਗਰਸ ਵੇਖ ਲਈ, ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ।
ਅਗਲੀ ਡੇਟ ਸਰ ਕੋਈ ਡਿਸਾਈਡ ਕੀਤੀ ਰੈਲੀ ਦੀ?
ਹਾਂ, ਅਹ, ਨਹੀਂ ਜੀ, ਅੱਜ ਤੇ ਸਾਨੂੰ ਸਮ- ਸਮਝ ਲਓ ਵੀ ਸਾਡਾ ਤੇ ਜਸ਼ਨ ਮਨਾਉਣ ਦਾ ਦਿਨ ਆ ਜੀ। ਅੱਜ ਸਾਰੇ ਵਰਕਰਾਂ ਨੂੰ ਵਧਾਈ ਦੇਣੀ ਹੈ ਕਿਉਂਕਿ ਸਾਡਾ ਪਠਾਨਕੋਟ ਦੇ ਵਿੱਚ ਵੀ ਅੱਜ ਬੜਾ ਵੱਡਾ ਰੋਡ ਸ਼ੋਅ ਹੈ ਤੇ ਉਹਦਾ ਵੀ ਹੁਣ ਜਿਹੜਾ ਸਾਨੂੰ, ਕਿਉਂਕਿ ਅੱਜ ਜਿਹੜਾ ਅਹ, ਇਹ ਦਿਨ ਹੈ ਸਾਡੇ ਲਈ ਬੜਾ ਖੁਸ਼ੀਆਂ ਭਰਿਆ ਵਾ। ਅਗਲੀ ਵਾਰੀ ਜਦੋਂ ਸਾਨੂੰ ਮੌਕਾ ਮਿਲਦਾ ਹੈ, ਇਹਦੇ ਨਾਲੋਂ ਦੂਣੇ ਚੂਣੇ ਹੋਰ ਉੱਭਰ ਕੇ ਅੱਗੇ।
ਵਿਰੋਧੀਆਂ ਨੂੰ ਕੋਈ ਸੁਨੇਹਾ ਦਿੰਦੇ ਹੋ?
ਸੁਨੇਹਾ ਇਹੋ ਹੀ ਕਹਿੰਦੇ ਨੇ ਨਾ ਵੀ ਬੁਖਲਾਇਆ ਗਏ ਨੇ, ਡਰ ਗਏ ਨੇ ਹੁਣ ਹੁਣ ਕਦੀ ਕੁਝ।
ਲੱਗਦਾ ਕੁਦਰਤ ਧੱਕਾ ਕਰ ਗਈ ਅੱਜ।
ਨਹੀਂ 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 ਨਹੀਂ, ਦੇਖੋ, ਕੁਦਰਤ ਧੱਕਾ ਨਹੀਂ, ਕੁਦਰਤ ਬੇਅੰਤ ਹੈ, ਪਰ ਇਹਨਾਂ ਮੈਂ ਦੱਸਦਾ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਕਿਉਂਕਿ ਸਾਡੇ ਪਰਿਵਾਰ ਨੇ ਸਾਰੇ, ਸਾਡੇ ਬਜ਼ੁਰਗ ਆਏ ਨੇ, ਸਾਡੇ ਨੌਜਵਾਨ ਭਰਾ ਆਏ ਨੇ, ਬੱਚੇ ਆਏ ਨੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਇਹਨਾਂ ਇਹ ਆਪਣੇ ਲੋਕਾਂ ਕਰਕੇ ਤੇ ਆਪਾਂ ਰੈਲੀਆਂ ਕਰਦੇ, ਲੋਕਾਂ ਕਰਕੇ ਤੇ ਆਪਾਂ ਸਰਕਾਰਾਂ ਬਣਾਉਂਦੇ ਆ, ਤੇ ਜੇ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਤੇ ਫਿਰ ਉਹ ਕਦੀ ਵੀ ਆਪਣੇ ਆਪ ਨੂੰ ਸਾਨੂੰ ਸਮਝ ਲਓ ਵੀ ਅਹ, ਸਾਡਾ ਜ਼ਮੀਰ ਅਲਾਉ ਨਹੀਂ ਕਰਦਾ।
ਸਰ, ਜਿਹੜੇ ਤੁਹਾਡੇ ਫਾਈਲ ਨੋਮੀਨੇਸ਼ਨ ਉਹ ਕਿੰਨੀ ਤਰੀਕ ਨੂੰ ਕਰਨੀ?
ਮੈਂ ਜੀ ਅਹ, ਅੱਜ ਹੀ ਤੁਹਾਨੂੰ ਸ਼ਾਮ ਨੂੰ ਦੱਸ ਦੂੰਗਾ ਜੀ, ਔਰ ਉਹ ਵਧੀਆ ਨਾਲੇ ਪਤਾ ਲੱਗ ਜੂਗਾ ਵੀ ਕੀ ਬਣਦਾ।